ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੂੰਹ ਦਿਖਾ, ਮੂੰਹ ਦਿਖਾ।
ਮੂੰਹ ਦਿਖਾ ਲੈ। ਸਾਡੀ ਮੂੰਹ ਦਿਖਾਈ ਹੋਈ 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 ਆ ਪਹਿਲਾਂ।
ਤੁਹਾਡੀ ਮੂੰਹ ਦਿਖਾਈ ਨਾ ਹੁਣ।
ਥੋੜੇ ਥੋੜੇ ਬੀਜ, ਥੋੜੇ ਥੋੜੇ ਬੀਜ ਹੈਗੇ ਨੇ।
ਤੂੰ ਪਹਿਲਾਂ ਇਹਨੂੰ ਧੋ, ਚਾ ਧੋ।
ਇੱਧਰ ਬਣਾਣੇ ਚਾਰ ਗਲਾਸ ਨੇ, ਲੜਾਈ ਦੇਖ ਲਓ ਚਾਰ ਉਹਨਾਂ ਜਿੰਨੀ ਪੈ ਰਹੀ ਹੈ। ਮੈਂ ਬਣਾਉ, ਮੈਂ ਬਣਾਉ, ਮੈਂ ਬਣਾਉ।
ਇਹ ਖਲਾਰਾ ਇੰਨਾ ਪੰਦਾ ਆ ਦੇ ਥੱਲੇ ਛਿੱਟੇ।
ਇਹ ਖਲਾਰਾ ਇਹ ਜ਼ਿਆਦਾ ਆ ਦੇਖ ਥੱਲੇ ਛਿੱਟੇ ਕਿਵੇਂ ਮਾਰ ਰਿਹਾ ਓਏ, ਤੂੰ ਛਿੱਤਰ ਖਾਏਗਾ, ਸਾਰਾ ਗੰਦ ਪੈ ਜਾਣਾ ਥੱਲੇ।
ਚਾਹ ਪਾਣੀ ਤੇ ਲਿਆਓ, ਥੋੜੇ ਜਿਹੇ ਬੀਜ ਹੈ।
ਤੂੰ ਲਿਆ, ਤੂੰ ਲਿਆ,
ਤੂੰ ਲਿਆ ਚਾਹ ਪੂਣੀ, ਜਾ ਭੱਜਾ।
ਉਹ ਚ
ਉਹਨੂੰ ਵੀ ਤਾਂ।
ਰੋਜ਼ ਰੋਜ਼ ਨਿੰਬੂ ਪਾਣੀ ਪਿੱਛੇ ਲੜਾਈ ਹੁੰਦੀ ਆ।
ਹੋਰ
ਬਣਾਣੀ ਸਾਰੀ ਇੱਕ ਗੜਵੀ ਆ, ਦੇਖ ਲਓ।
ਫੇਰ ਕੀ?
ਹੋਰਾਂ ਨੂੰ ਨਹੀਂ ਦਿੰਦੇ ਹੈਗੇ, ਆਪਣੇ ਆਪ ਬਣਾ ਬਣਾ ਪੀ ਜਾਂਦੀ ਹੈ ਮੇਰੀ ਦਰਾਣੀ ਰੋਜ਼ ਨਿੰਬੂ ਪਾਣੀ।
ਨਿੰਬੂ ਮਹਿੰਗੇ ਨੇ,
ਹੋਰ ਨੂੰ ਕਿਉਂ ਦਿੰਦੀ ਹੋਈ ਹੈ?
ਨਿੰਬੂ ਮਹਿੰਗੇ ਨੇ, ਮਹਿੰਗੇ।
ਆਹ ਦੇਖ ਲਓ, ਕਹਿੰਦੀ ਮਹਿੰਗੀ ਨਹੀਂ।
ਜਿਹਨੇ ਜਿਹਨੇ ਪੀਣਾ ਹੈ ਆਪਣੇ ਪੰਜਾਹ ਪੰਜਾਹ ਰੁਪਏ ਨਿੰਬੂ ਲਿਆਓ।
ਯਾਨੀ ਫਿਰ ਯਾਨੀ ਕਿ ਸਾਨੂੰ ਪੰਜਾਹ ਰੁਪਏ ਪੰਜਾਹ ਰੁਪਏ ਲਿਆਓ, ਯਾਨੀ ਕਿ ਸਾਡੇ ਅੰਦਰ ਗਰਮੀ ਪੈਦਾ ਕਰਕੇ ਆਪਣੇ ਅੰਦਰ ਠੰਡ ਪਾਣੀ ਹੈ।
ਹਾਂ ਵੀ ਮੈਂ ਬੀਪੀ
ਚਾਹ ਪੂਣੀ ਇੱਧਰ।
ਚਾਚੀ ਚਾਚੀ ਭਤੀਜਾ ਦੋ
ਵੀ ਮੈਂ ਬੀਪੀ ਲੋ ਕਰਨਾ ਹੈ, ਬਾਕੀਆਂ ਦਾ ਵਧਾਉਣਾ
ਦੇਖ ਲਓ ਭਾਈ। ਅਸੀਂ ਤਾਂ ਪਰ ਅਸੀਂ ਤਾਂ ਇਹੋ ਜਿਹੇ ਕੰਮ ਕਰਦੇ ਹਾਂ, ਅਸੀਂ ਤਾਂ ਖਾਣ ਪੀਣ ਦਾ ਸਮਾਨ ਵੀ ਪਹਿਲਾਂ ਦਸ ਦਸ ਰੁਪਏ ਇਕੱਠੇ ਕਰਦੇ
ਕਰਦੇ ਆ। ਜੇ ਸਮੋਸੇ ਵੀ ਸਾਨੂੰ ਲੈਣੇ ਹੁੰਦੇ ਨੇ ਸਾਰੇ ਪਾਓ ਭਾਈ ਵੀਹ ਵੀਹ ਰੁਪਏ।
ਹਾਂ, ਪੈਸੇ ਇਕੱਠੇ ਕਰੋ ਆਪਦੇ, ਫੇਰ ਅਸੀਂ ਜਾ ਉਹ ਲਿਆਉਂਦੇ ਹਾਂ।
ਆ ਮੜਾ ਜਿਹਾ ਪਾਇਓ, ਮੜਾ ਜਿਹਾ ਪਾਇਓ,
ਇੱਕ ਤਾਂ ਬਣਾਉਣ ਨੂੰ ਇੰਨਾ ਟਾਈਮ ਨਹੀਂ ਲੱਗਦਾ ਜਿੰਨਾ ਦਿਮਾਗ ਖਾ ਲੈਂਦਾ ਏ।
ਆ ਪਾ ਦੋ
ਚੱਲ ਪਰੇ ਹੋ,
ਪੀਣ ਨੂੰ ਸਭ ਤੋਂ ਬੜ ਪੀਣ ਵਾਸਤੇ ਸਭ ਤੋਂ ਵੱਡਾ ਗਲਾਸ ਇਹਦਾ ਹੋਊਗਾ ਮੂਰੇ।
ਸਾਰਾ ਕੁਛ ਤੈਨੂੰ ਮੈਂ ਕਰਕੇ ਦਿੰਦੀ ਆ। ਚੱਲ ਪਹਿਲਾਂ ਟੇਸਟ ਦੇਖ।
ਨਾ। ਅੱਛਾ,
ਬਾਈ ਗਰਮੀ ਬਹੁਤ ਹੈ, ਜੇ
ਆ ਚਾਹ ਪੁੰਨੀ ਦੇਖੀ ਕਹੀ ਜੀ ਲਿਆਇਆ।
ਚਾਚੀ ਕਰਨੀ ਨਹੀਂ ਦਿੰਦੀ ਮੈਨੂੰ।
ਜਾਨੂੰ ਨਿੰਬੂ ਜਦ ਜਾਨੂੰ ਨਿੰਬੂ ਸਸਤੇ ਹੋਣੇ, ਜਾਨੂੰ ਮੀਂਹ ਪੈ ਜਾਣਾ ਏ,
ਆਹੋ ਫਿਰ
ਚਾ- ਚਾਚੀ ਕਰਨ
ਫਿਰ ਕਿਸੇ ਨੇ ਨਿੰਬੂ ਨਹੀਂ ਪੁੱਛਣੇ ਹੈਗੇ। ਹਾਂ, ਚਾਚੀ ਤਾਂ ਨਹੀਂ ਕਰਦੇ ਨੇ ਕਿ ਤੂੰ ਗਾਹ ਜ਼ਿਆਦੇ ਬਣਨਾ ਏ।
ਚਾਚੀ ਕਰਨੀ ਨਹੀਂ ਦਿੰਦੀ।
ਖਲਾਰਾ ਇੰਨਾ ਪਾ ਦੇਂਗੇ ਉਰੇ ਮੱਖੀਆਂ ਮੱਖੀਆਂ ਹੋ ਜਾਣਗੀਆਂ।
ਆ ਆਨੇ ਨੂੰ ਬੰਦਾ ਪੀ ਕੇ ਪਰਾ ਕਰੇ। ਤੇ ਆਬੂ ਸਾਡਾ ਹੁਣ ਬਈ ਕਈ ਦਿਨ ਕੈਮਰੇ 'ਚ ਆ ਨਹੀਂ ਸਕਦਾ, ਦਸ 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 ਬਾਰਾਂ ਦਿਨ ਨਹੀਂ ਆ ਸਕਦਾ, ਕਿਉਂਕਿ ਉਹਨੂੰ ਵਿਚਾਰੇ ਨੂੰ ਟਾਈਫਾਇਡ ਹੋ ਰਿਹਾ ਏ ਤੇ ਅਸੀਂ ਉਹਨੂੰ ਵੀਡੀਓ 'ਚ ਦਿਖਾ ਨਹੀਂ ਸਕਦੇ।
ਦਸ ਦਿਨ ਜਾ ਕੰਚ ਦਾ ਗਲਾਸ ਚੱਕ ਲਾ ਹੁਣ ਆਪਣਾ।
ਬੀਬੀ ਕਹਿੰਦੀ ਵੀਡੀਓ ਬਣਾਉਣੀ ਨਹੀਂ ਉਹਦੀ।
ਐਚ ਮੈਂ ਆਪਣੇ ਆਪ।
ਮਿੱਠਾ ਦੇਖ ਲੈ ਕਿੰਨਾ ਪਾਇਆ।
ਮਿੱਠਾ ਟੇਸਟ ਤਾਂ ਕਰ ਸਕਦੇ ਆ।
ਕਰ ਲੋ, ਇਹਦੇ ਵਾਲੇ ਚ ਕਰ ਲੋ।
ਚਮਚਾ
ਰੁਕੋ, ਪਾ ਦੋ।
ਅੰਦਰ ਲੈ ਜਾ ਇਹਨੂੰ ਚੱਕ ਕੇ। ਦੇਖ ਲੈ, ਹਜੇ ਪੂਰਾ ਮਹੀਨਾ ਪਿਆ, ਹਜੇ ਛਿੱਤਰ ਖਾਣੇ ਦੀ ਸ਼ੁਰੂਆਤ ਨਾ ਇਹਦੀ ਰੋਜ਼ ਹੁੰਦੀ ਆ ਰੋਜ਼।
ਰੁਕੋ, ਮੈਂ ਅੰਦਰ ਨਹੀਂ।
ਆਹੀ ਜੀ ਕੋਈ ਵੀਡੀਓ ਹੈਗੀ ਆ ਜਿਹਦੇ ਨੇ ਛਿੱਤਰ ਨਾ ਖਾਏ ਹੁਣ?
ਕੋਈ ਵੀ ਨੀ ਹੈਗੀ, ਪਰ ਭਾਈ ਪਤਾ ਵੀ ਨੀ ਹੈਗਾ ਇੱਕ ਅੱਧੀ ਲੰਘ ਵੀ ਗਈ ਹੋਵੇ।
ਮਿਸ ਉਹ ਉਹੀ ਹੋ ਜਾਂਦੀ ਹੋਣੀ। ਪਰ ਇਹ ਹਾਂ ਇੰਨੀ ਗਰਮੀ ਪੈ ਰਹੀ ਹੈ ਜਿੱਥੇ ਲੋਕਾਂ ਦੇਖ ਲਓ ਬੱਚਿਆਂ ਨੂੰ ਬਾਹਰ ਨਿਕਲਣ ਤੇ ਮਨਾ ਕਰ ਰਹੇ ਆ। ਹੁਣ ਚੱਲ ਅਸੀਂ ਤਾਂ ਕੰਮ ਕਰਨਾ ਹੀ ਹੈ ਹਨਾ।
ਜੀ ਮੈਂ ਆਹ ਲੈਣ ਆਇਆ ਸੀ।
ਹੋਰ ਵੀ ਤੂੰ
ਪਹਿਲਾਂ ਇਹ ਅੰਦਰ ਨਾ ਮੈਂ ਦੇਖ ਲਓ ਧੁੱਪ 'ਚ ਕੰਮ ਕਰ ਰਹੀ ਹਾਂ, ਪਹਿਲਾਂ ਇਹ ਅੰਦਰ ਚਾਚੀ ਭਤੀਜੇ ਹੋਣੀ ਰਲ ਕੇ ਨਿੰਬੂ ਪਾਣੀ ਪੀਂਦੇ ਨੇ ਰੋਜ਼, ਮੈਂ ਨਹੀਂ ਪੀਂਦੀ।
ਨਾਲੇ ਯਾਰ ਫਿਰ ਬਿਮਾਰ ਹੁੰਦਾ ਨਾ ਇਹ। ਨਾਲੇ ਯਾਰ ਬਿਮਾਰ ਨਾਲੇ ਯਾਰ ਬਿਮਾਰ ਹੁੰਦਾ ਇਹ ਫਿਰ ਫਿਰ ਛੇਤੀ ਸੈੱਟ ਵੀ ਨਹੀਂ ਹੁੰਦਾ ਹੈਗਾ।
ਮੇਰੀ ਦਰਾਣੀ ਅੰਦਰ ਨਿੰਬੂ ਪਾਣੀ ਪੀ ਰਹੀ ਹੈ, ਮੈਂ ਬਾਹਰ ਚੁੱਲ੍ਹੇ ਤੇ ਧੁੱਪ 'ਚ ਕੰਮ ਕਰ ਰਹੀ ਹਾਂ।
ਨਿੰਬੂ ਪਾਣੀ ਦੀ ਰੀਸ ਇਹੀ ਲਾਉਂਦਾ।
ਨਿੰਬੂ ਪਾਣੀ ਦੀ ਰੀਸ ਇਹਨੂੰ ਜ਼ਿਆਦਾ, ਇਹਨਾਂ ਨੂੰ ਜ਼ਿਆਦਾ ਸ਼ੌਂਕ ਹੈ ਤਿੰਨਾਂ ਚਾਰਾਂ ਨਿੰਬੂ ਪਾਣੀ ਦਾ।
ਹੂੰ। ਇਹ ਹੂੰ, ਇਹ ਤਾਂ ਰੁਕਣ ਦਾ ਨਾਮ ਵੀ ਨੀ ਲੈਂਦਾ ਯੂਵੀ ਤਾਂ ਇਹਨੂੰ ਤਾਂ।
ਮੈਨੂੰ ਮੈਨੂੰ ਸੋਡੇ ਦਾ ਏ। ਕਦੇ ਕਦਾਈ ਪੀ ਲੈਂਦੀ ਹੁੰਦੀ ਐ, ਨਹੀਂ ਵੀ ਪੀਂਦੀ ਨਹੀਂ, ਐ ਤਾਂ ਕਦੇ ਕਦੇ ਪੀ ਲੈਂਦੀ ਐ, ਪਰ ਕਦੇ ਕਦੇ, ਹਰ ਰੋਜ਼ ਨਹੀਂ, ਕਦੇ ਕਦੇ। ਅੱਜ ਧੁੱਪ ਖੜੀ ਐ, ਅੱਜ ਬਣਾਉਣੀ ਹੈ ਸੱਚ ਆਲੂ ਛੋਲਿਆਂ ਦੀ ਸਬਜ਼ੀ।
ਜਿਹੜਾ ਲੈਵਲ।
ਹੁਣ ਮੈਂ ਨਾ ਆਲੂ ਛੋਲੇ ਉਬਲਣੇ ਧਰਨ ਲੱਗੀ ਆ, ਫਿਰ ਉਹ ਤੇ ਬਾਅਦ ਉਹਨੂੰ ਸਬਜ਼ੀ ਨੂੰ ਤੜਕਾ ਲਾਉਂਗੀ। ਤੜਕਾ ਵੀ ਫਿਰ ਹੁਣ ਅਸੀਂ ਅਬੂ ਨੂੰ ਜ਼ਿਆਦਾ ਬਾਹਰ ਨਹੀਂ ਕੱਢ ਸਕਦੇ, ਫਿਰ ਬਾਹਰ ਤੜਕੇ ਲਵੇ ਵੀ ਨਹੀਂ ਲੈ ਕੇ ਆਉਣਾ ਗਿੱਲੇ ਕੱਪੜੇ, ਹਨਾ।
ਹਾਂ ਮਾਈ, ਟਾਈਫਾਈਡ ਹੋਇਆ ਵਾ ਉਹਨੂੰ।
ਹਾਂ, ਕਿਉਂਕਿ ਟਾਈਫਾਇਡ 'ਚ ਫਿਰ ਗਿੱਲੇ ਕੱਪੜੇ ਹਰ ਤੜਕਾ ਤੁੜਕਾ ਫਿਰ ਲਵੇ ਨਹੀਂ ਲਾਣਾ ਹੁੰਦਾ, ਦੂਰੇ ਕਰਾਂਗੇ। ਤਾਂ ਕਰਕੇ ਹੁਣ ਉਹਨੂੰ ਅਸੀਂ ਬਾਹਰ ਨਹੀਂ ਕੱਢਦੇ ਬਸ। ਹੁਣ ਮੈਂ
ਫੇਰ ਆ ਗਿਆ।
ਮੈਂ ਆਹ
ਫਿਰ ਆ ਗਿਆ
ਫੇਰ ਆ ਗਿਆ।
ਲੈਣ ਆਇਆ।
ਆ, ਇਹਨੂੰ ਅੰਦਰ ਹੀ ਲੈ ਜਾ ਚੱਕ ਕੇ, ਉਰੇ ਤਾਂ ਬਹੁਤ ਗਰਮੀ ਆ।
ਹਾਂ, ਮੈਂ ਸਾਰਿਆਂ ਨੂੰ ਅੰਦਰ,
ਸਾਰੇ ਸਮਾਨ ਨੂੰ ਨਾ ਲੈ ਕੇ ਜਾ, ਛਿੱਤਰੇ ਖਾ ਜਾਣੇ ਅੰਦਰ ਜਾ ਕੇ ਵੀ।
ਸਾਰਿਆਂ ਨੂੰ ਨਹੀਂ ਲੈ ਕੇ ਜਾ ਰਿਹਾ।
ਆਲੂ ਛੋਲੇ ਨਾ, ਮਤਲਬ ਅਸੀਂ ਆਲੂ ਹੋਣ ਛੋਲੇ ਹੋਣ, ਕਿਉਂਕਿ ਅਸੀਂ ਆ ਛੋਟੇ ਕੁੱਕਰ 'ਚ ਬਾਲ ਲੈਂਦੇ ਹਾਂ, ਵੱਡੇ 'ਚ ਨਹੀਂ ਬਾਲਦੇ ਹੈਗੇ। ਫਿਰ ਮਤਲਬ ਬਣਾਉਣੀ ਤਾਂ ਇੱਕ ਟਾਈਮ ਦੀ ਹੁੰਦੀ ਹੈ, ਵੱਡਾ ਨਾ ਥੋੜਾ ਮਾਂਜਣਾ ਜਾਂ ਔਖਾ ਹੋ ਜਾਂਦਾ ਫਿਰ ਸਾਨੂੰ। ਆਹ ਤਾਂ ਬਹੁਤ ਆਸਾਨੀ ਨਾਲ ਮੰਜ ਜਾਂਦਾ ਇਹ ਛੋਟਾ। ਬਸ ਆਲੂ ਛੋਲੇ ਬਾਲ ਕੇ ਫਿਰ ਧਰਾਂਗੇ, ਤੜਕਾ ਅਸੀਂ ਪਤੀਲੇ 'ਚ ਲਾਵਾਂਗੇ, ਬਸ ਇਹ 'ਚ ਸਿਰਫ ਉਬਾਲਣੇ ਉਬਾਲਣੇ ਆ। ਤੇ ਸੂਟ ਹਜੇ ਨਾ ਮੈਂ ਬਦਲਿਆ ਨਹੀਂ ਹੈਗਾ, ਕਿਉਂਕਿ ਸਫਾਈ ਚੱਲ ਰਹੀ ਹੈ। ਜਿਵੇਂ ਤੁਹਾਨੂੰ ਦੱਸਿਆ ਸੀਗਾ ਮੈਂ ਪਹਿਲਾਂ ਵੀ ਵੀਡੀਓ ਸਫਾਈ ਦੀ, ਹੁਣ ਤਾਂ ਕਰਕੇ ਹੁਣ ਸਫਾਈ ਦੀ ਜਿਹੜੀ ਹੈ ਉਹ ਕੱਲ੍ਹ ਆਊਗੀ। ਤਾਂ ਕਰਕੇ ਪਹਿਲਾਂ ਅਸੀਂ ਜਿਹੜਾ ਅੱਜ ਹੁਣ ਸ਼ਾਮ ਦਾ ਕੰਮ ਕਾਰ ਕਰਨਾ, ਹੁਣ ਰੋਟੀ ਪਾਣੀ ਤਿਆਰ ਕਰਨਾ ਹੈ, ਸਫਾਈ ਹਜੇ ਅਸੀਂ ਰੋਕਤੀ ਵਿੱਚ ਵਿਚਾਲੇ। ਮਤਲਬ ਫਿਰ ਸ਼ਾਮ ਦਾ ਹੁਣ ਕੰਮ ਛਿੜ ਗਿਆ, ਟਾਈਮ ਹੋ ਗਏ ਸਾਢੇ ਤਿੰਨ ਚਾਰ ਵੱਜ ਗਏ ਹੁਣ ਸਾਰੀ ਦਿਹਾੜੀ ਸਵੇਰ ਦੇ ਸਵਾ ਚਾਰ ਸਵਾ ਚਾਰ ਹੋ ਗਏ ਫਿਰ ਦੇਖ ਲਓ, ਕਿਉਂਕਿ ਸਵੇਰ ਦੇ ਲੱਗੇ ਹੋਏ ਆ, ਉਹਦੇ 'ਚ ਪਤਾ ਨਹੀਂ ਲੱਗਿਆ ਹੈਗਾ ਵੀ ਕਿੰਨਾ ਟਾਈਮ ਹੋ ਗਿਆ।
ਸਵਾ ਚਾਰ। ਹੋਰ।
ਬਸ ਹੁਣ ਸ਼ਾਮ ਦਾ ਕੰਮ ਕਾਰ ਕਰ ਰਹੇ ਸ਼ੁਰੂ ਕਰਿਆ ਏ ਬਸ, ਤਾਂ ਕਰਕੇ ਹੁਣ ਸਫਾਈ ਦੀ ਵੀਡੀਓ ਜਿਹੜੀ ਆ ਉਹ ਦੂਜੀ ਕੱਲ੍ਹ ਆਊਗੀ, ਜਿਹੜੀ ਉਹ ਛੋਟੀ ਸੀ ਪਾਈ, ਛੋਟੀ ਜਿਹੀ ਪਾਈ ਸੀਗੀ, ਕਿਉਂਕਿ ਫਿਰ ਸਫਾਈ ਕਿੰਨੀ ਧਿਆਨ ਨਹੀਂ ਜਾਂਦਾ, ਜਿਵੇਂ ਪਹਿਲਾਂ ਦੱਸਿਆ ਸੀ ਤੁਹਾਨੂੰ। ਫਿਰ ਤਾਂ ਕਰਕੇ ਨਾ ਮੈਂ ਸੂਟ ਬਦਲਿਆ ਨਹੀਂ ਹਜੇ, ਸੂਟ ਬਦਲਣਾ ਏ, ਨਹਾ ਧੋ ਕੇ ਬਸ ਹੁਣ ਸੂਟ ਬਦਲਾਂਗੇ। ਇੱਧਰ ਦੇ ਨੇ ਬੀਬੀ ਨੂੰ ਗਰਮ ਆਲੂ ਛਿੱਲਣੇ ਨੂੰ, ਤੱਤੇ ਪਏ ਨੇ ਆਲੂ, ਉਬਲ ਗਏ ਥੋੜੇ ਜਿਹੇ, ਕੱਚੇ ਤਾਂ ਨਹੀਂ ਰਹੇ?
ਪੱਕ ਤੱਤੇ ਨੇ। ਨਾ, ਕੱਚੇ ਨਹੀਂ ਹੈਗੇ।
ਮੈਂ ਹੀ ਦੇ ਬਿਨਾਂ ਦੇਖੇ ਹੀ ਤਾਰ ਲਈ ਅੱਜ।
ਨਾ।
ਮੈਨੂੰ ਐ ਤਾਂ ਵੀ ਰਿੱਝ ਗਏ ਹੋਣਗੇ, ਖਾਸਾ ਟਾਈਮ ਹੋ ਗਿਆ।
ਰਿੱਝ ਗਏ। ਤੱਤੇ ਕਸਾਵਾਂ ਛੇਤੀ ਠੰਡੇ ਨੀ ਨਾ ਹੁੰਦੇ।
ਨਾ।
ਸਿਆਲ ਮਾ ਹੋ ਜਾਂਦੇ ਨੇ ਛੇਤੀ।
ਹੱਥਾਂ ਪਰ ਮਾੜਾ ਜਿਹਾ ਭੰਨਦੇ ਆ ਨਾ, ਹਾਏ ਹਾਏ ਹੱਥ ਵੀ ਰਿੱਝਣ ਲੱਗ, ਉਂਗਲੀਆਂ ਨਾ ਰਿੱਝਣ ਲੱਗ ਜਾਂਦੀਆਂ ਨੇ।
ਹੋਰ।
ਤਾਂ ਹੀ ਤਾਂ ਮੈਂ ਅੱਜ ਅੰਦਰ ਚੱਕ ਕੇ ਲਿਆਈ ਆ ਵੀ ਬਾਹਰ ਤਾਂ ਭੰਨ ਨਹੀਂ ਹੁੰਦੇ ਮੇਰੇ ਤੇ ਤੱਤੇ।
ਠੰਡੇ ਹੋ ਜਾਣਗੇ ਇੰਨੇ।
ਹਾਂ, ਤੇਲ
ਛਿੱਟੇ ਗਿਰਤੇ ਤੇ ਪਹਿਲਾਂ ਹੀ।
ਇਹਦੇ ਮੈਂ ਗਿੱਲੇ ਆ ਗਿੱਲੇ ਆ ਨਾ ਆਲੂ ਛੋਲੇ ਚ ਪਾਣੀ ਪਾਇਆ ਵਾ, ਫਿਰ ਇਹ ਚੋਂ ਕੱਢ ਕੇ ਉਹ ਮੈਂ ਭੁੱਲ ਕੇ ਇੱਥੇ ਰੱਖਤਾ, ਉਹ ਛਿੱਟਾ ਪੈ ਗਿਆ।
ਤੇਲ ਗਰਮ ਹੋਇਆ ਪਿਆ, ਪਾ ਦੋ।
ਤੇਲ ਪੂਰਾ ਗਰਮ ਹੋਇਆ ਪਿਆ।
ਮੈਂ ਪਰਚੇਜ਼ ਵੀ ਕਰਨੀ।
ਤੂੰ ਪਿੱਛੇ ਹੋ ਜਾ ਓਏ।
ਯੂ ਵੀ ਤੂੰ ਪਰਾਂ ਰਹਿ।
ਮੈਨੂੰ ਬਹੁਤ ਮਜ਼ਾ ਆ ਰਿਹਾ।
ਤੈਨੂੰ ਕਾਹਦਾ
ਹੁਣ ਲਾਉਣ ਲੱਗੀ ਆ ਮੈਂ ਤੜਕਾ। ਗਰਮੀ ਬਹੁਤ ਹੈ, ਪਰ ਟਾਈਮ ਹੋ ਗਿਆ ਸਵਾ ਪੰਜ।
ਕਾਹਦਾ ਮਜ਼ਾ ਆ ਰਿਹਾ ਤੈਨੂੰ?
ਮੈਨੂੰ ਅੱਜ ਇੰਨੀ ਖੁਸ਼ੀ ਹੋ ਰਹੀ ਹੈ, ਇੰਨੀ ਖੁਸ਼ੀ ਹੋ ਰਹੀ ਹੈ, ਦੁਨੀਆ 'ਚ ਕਦੇ ਵੀ ਮੈਨੂੰ ਇੰਨੀ ਖੁਸ਼ੀ ਨਹੀਂ ਹੋ- ਹੋਈ ਹੋਊਗੀ।
ਫਿਰ ਉਹਦੇ ਬਾਅਦ
ਕਾਹਦੀ?
ਮੇਰੇ ਪੇਪਰ ਖਤਮ ਹੋ ਗਏ।
ਲੈ, ਉਹ ਕਿ ਜ਼ਿਆਦੇ ਹੋ ਰਹੇ ਤੇ ਪੇਪਰ ਹੋ ਜਿਹੇ ਜਿਹੇ ਹੋ ਰਹੇ ਤੇ ਉਹੇ ਜਿਹੇ ਨਾ ਹੋ ਰਹੇ ਤੇ।
ਆਹੋ ਨਹੀਂ ਨਾ ਤੇ ਉਹ ਪੇਪਰ ਨੇ ਕੋਈ ਜਿਹੜੇ ਘਰਾਂ ਬੈਠ ਕੇ ਪੇਪਰ ਹੋ ਰਹੇ ਆ,
ਨਾ ਨਾ ਜੇ
ਹਾਂ,
ਨਾ ਪੇ- ਘਰਾਂ ਘਰਾਂ ਪੇਪਰ ਮੇਰੇ ਪਹਿਲੀ ਵਾਰ ਹੋਏ ਨੇ, ਉਹ ਵਾਲੇ ਸਪੈਸ਼ਲ ਪੇਪਰ ਨੇ ਇਹ।
ਉਹ ਪੇਪਰ ਨਹੀਂ ਹੁੰਦੇ। ਗਰਮੀ ਬਹੁਤ ਜ਼ਿਆਦਾ ਵੱਧ ਗਈ, ਸਾਨੂੰ ਕੋਈ ਠੰਡੇ ਜਿਹੇ ਇਲਾਕੇ 'ਚ
ਬਹੁਤ।
ਦਿਓ।
ਬੁਲਾ ਲਓ, ਕਿੰਨੀ ਵਾਰ ਰਿਕੁਐਸਟ ਕਰਤੀ
ਸਾਈਡ ਹੋਇਓ।
ਕੱਲ ਅਸੀਂ ਸ਼ਾਪਿੰਗ ਤੇ ਗਏ ਤੇ ਪਰ ਅਸੀਂ ਦੱਸਿਆ ਨੀ।
ਹੈ।
ਕੱਲ ਮਾ ਅਸੀਂ ਸ਼ਾਪਿੰਗ ਤੇ ਗਏ ਤੇ ਅਸੀਂ ਦੱਸਿਆ ਨੀ ਹੈਗਾ, ਗਰਮੀ ਚ ਮਰ ਗਏ।
ਮੈਂ ਸਮਝ ਗਈ ਨਾ।
ਤੂੰ ਤੜਕਾ ਲਾਉਣ ਪਹਿਲਾਂ ਵੜ ਜਾਨਾ।
ਮੈਂ ਵੀ ਤੜਕਾ ਛੜਕਾ ਲਾਣਾ।
ਬਸ।
ਚੱਲ ਬਸ ਤੜਕਾ ਕੀ ਦਿਖਾਣਾ ਹਨਾ, ਸਬਜ਼ੀ ਪਾ ਕੇ ਸਾਰਿਆਂ ਨੂੰ ਬਣੀ ਵੀ ਦਿਖਾ ਦੇਣੀ, ਕਿਉਂਕਿ ਫਿਰ ਸਾਰਿਆਂ ਨੂੰ ਆਲੂ ਛੋਲੇ ਦੀ ਸਬਜ਼ੀ ਤਾਂ ਬਣਾਉਣੀ ਆਉਂਦੀ ਹੈ। ਜੇ ਕਿਸੇ ਨੂੰ ਬਣਾਉਣੀ ਨਹੀਂ ਆਉਂਦੀ ਤਾਂ ਪੁੱਛ ਲਿਓ।
ਪਿਆਜ਼ ਭੁੰਨ ਕੇ, ਲਸਣ ਭੁੰਨ ਕੇ, ਜੀਰਾ ਭੁੰਨ ਕੇ, ਲੂਣ ਮਿਰਚ ਪਾ ਕੇ ਆਲੂ ਛੋਲੇ ਪਾਣੇ ਨੇ।
ਆਲੂ ਛੋਲੇ ਨਹੀਂ, ਪਹਿਲਾਂ ਪਾਣੀ ਸਿੱਟ ਕੇ ਸਾਰਾ ਮਸਾਲਾ ਪਾ।
ਹੋਰ ਨਵੀਂ ਤਕਨੀਕ ਦੱਸ ਦੇ ਯੂਵੀ।
ਨਵੀਂ ਤਕਨੀਕ ਹੈਗੀ ਤਾਂ ਤੁਸੀਂ ਦੱਸ ਦਿਓ ਕੋਈ,
ਹਾਂ, ਨਵੀਂ ਹੋਰ ਕੀ, ਫਿਰ ਜ਼ਿਆਦਾ ਸਮਾਨ ਪਾਉਣਾ ਪਊਗਾ।
ਕਿਉਂਕਿ ਅੱਜ ਕੱਲ ਹਨਾ ਵੀਡੀਓ 'ਚ ਆਸਾਨ ਤਰੀਕੇ ਬਹੁਤ ਦੱਸਦੇ ਆ, ਜਾਂ ਵੀਡੀਓ ਖੋਲਦੇ ਆ ਤਰੀਕਾ ਉਹੀ ਔਖਾ।
ਤਰੀਕਾ ਉਹੀ ਔਖਾ।
ਸਬਜ਼ੀ ਦਈ ਧਰ ਤੇ ਬਸ ਹੁਣ ਇਹ 'ਚ ਅੱਧਾ ਜੱਗ ਪਾਣੀ ਦਾ ਪਾ ਦੇਣਾ, ਫਿਰ ਹੌਲੀ ਹੌਲੀ ਆਪੇ ਰਿੱਝੀ ਜਾਣੀ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਹੋ ਗਈ ਅਗਲੀ ਸਵੇਰ ਤੇ ਕੱਲ ਦੀ ਵੀਡੀਓ ਬਸ ਉੱਥੇ ਹੀ ਸਬਜ਼ੀ ਬਣਾਉਣੇ ਤੋਂ ਛੱਡਤੀ ਸੀਗੀ, ਉੱਥੇ ਬਾਅਦ ਬਣਾਈ ਨਹੀਂ ਹੈਗੀ। ਫਿਰ ਸੋਚਿਆ ਵੀ ਚੱਲ ਕੀ ਹੈ ਨਾ, ਰੋਟੀ ਖਾਣੀ ਬਾਕੀ ਰਹਿ ਗਈ। ਇੱਕ ਗਰਮੀ ਇੰਨੀ ਜ਼ਿਆਦਾ ਹੋ ਜਾਂਦੀ ਆ ਵੀ ਬਸ ਵੀ ਬਾਹਰੇ ਤਾਂ ਬੈਠਿਆ ਹੀ ਨਹੀਂ ਜਾਂਦਾ ਜਮ੍ਹਾਂ ਵੀ, ਨਾ ਖੜਿਆ ਜਾਂਦਾ, ਬਾਰ-ਬਾਰ ਕਦੇ ਅੰਦਰ ਕਦੇ ਬਾਹਰ ਕਦੇ ਅੰਦਰ, ਇੰਨੀ ਜ਼ਿਆਦਾ ਗਰਮੀ ਹੋ ਗਈ। ਫਿਰ ਤਾਂ ਕਰਕੇ ਮੈਂ ਹੁਣ ਅਗਲੇ ਦਿਨ ਸਵੇਰ ਨੂੰ ਵੀਡੀਓ ਸਟਾਰਟ ਕੀਤੀ ਆ। ਜਿੰਨੀ ਕੱਲ੍ਹ ਬਣੀ ਛੋਟੀ ਜਿਹੀ ਸੀਗੀ, ਕਿਉਂਕਿ ਸਫਾਈਆਂ ਵੀ ਹੈ ਨਾ ਕਰਕੇ ਹਟੇ ਸੀਗੇ, ਤਾਂ ਕਰਕੇ ਬਣਾਉਣ ਨੂੰ ਬਿਲਕੁਲ ਜੀਅ ਨਹੀਂ ਕਰ ਰਿਹਾ ਤਾਂ, ਕਿਉਂਕਿ ਅਸੀਂ ਮਿਲ ਫਿਰ ਦੋਹਾਂ ਨੇ ਤਿੰਨਾਂ ਨੇ ਮਿਲ ਕੇ ਸਫਾਈ ਕੀਤੀ ਆ, ਤਾਂ ਕਰਕੇ ਫਿਰ ਵੀ ਇੰਨਾ ਕਿਸੇ ਦਾ ਨਾ ਵੀਡੀਓ ਬਣਾਉਣ ਨੂੰ ਜੀਅ ਕਰ ਰਿਹਾ ਤਾਂ ਤਾਂ ਕਰਕੇ ਫਿਰ ਅੱਧ ਵਿਚਾਲੇ ਰੋਕਤੀ ਤੀ। ਫਿਰ ਬਸ ਇਹ ਤੋਂ ਬਾਅਦ ਹੁਣ ਅਗਲੀ ਸਵੇਰ, ਹੁਣ ਵੀ ਨਾ ਉੱਠਣ ਨੂੰ ਜੀਅ ਨਹੀਂ ਕਰ ਰਿਹਾ ਤਾਂ ਅੱਜ ਉੱਠਦੇ, ਅੱਜ ਜਦ ਮੈਂ ਉੱਠੀ ਹਾਂ ਟਾਈਮ ਹੋ ਗਿਆ ਸਾਢੇ ਛੇ ਦਾ, ਕਿ ਸਾਢੇ ਛੇ ਹੋ ਗਏ, ਬਸ ਧੁੱਪ ਚੜ੍ਹ ਗਈ ਬਾਹਰ। ਪਰ ਹਜੇ ਵੀ ਐਂ ਜੀਅ ਕਰ ਰਿਹਾ ਵੀ ਬਸ ਜੇ ਕੋਈ ਕਹਿ ਦੇਵੇ ਵੀ ਪੈ ਜਾਓ ਤਾਂ ਪੈ ਜਾਂਗੇ।
ਤਾਂ ਬਸ ਕੰਮ ਤਾਂ ਪਰ ਉੱਠ ਕੇ ਕਰਨਾ ਹੀ ਹੈ। ਅੱਜ ਅਸੀਂ ਕੋਈ ਰੋਟੀ ਹੁਣ ਉਹ ਨਹੀਂ ਬਣਾਉਂਦੇ, ਅੱਜ ਰੋਟੀ ਨਹੀਂ ਬਣਾਉਂਦੇ, ਸਬਜ਼ੀ ਨਹੀਂ ਬਣਾਉਂਦੇ, ਕਿਉਂਕਿ ਸਬਜ਼ੀ ਰਾਤ ਵਾਲੀ ਬਚੀ ਨਹੀਂ, ਕਿਉਂਕਿ ਸਾਡੇ ਜਿਹੜੇ ਇੱਕ ਇੱਕ ਟਾਈਮ ਦੀ, ਜੇ ਦੋ ਟਾਈਮ ਦੀ ਵੀ ਕਰਦੇ ਆ ਨਾ, ਕਈ ਵਾਰ ਇੱਕ ਟਾਈਮ ਦੀ ਹੁੰਦੀ ਆ ਵੀ ਬਚਦੀ ਨਹੀਂ ਹੈਗੀ ਦੂਜੇ ਟਾਈਮ। ਤੇ ਇੱਧਰ ਯੂਵੀ ਪਿਆ ਏ ਹਜੇ ਸੁੱਤਾ, ਮੈਂ ਹਜੇ ਮੰਜੇ ਡਏ ਵੀ ਇੱਧਰ ਬਿਸਤਰੇ ਚੱਕ ਕੇ ਹਟੀ ਹਾਂ, ਬਸ ਬਿਸਤਰੇ ਚੱਕ ਕੇ ਆ ਕੇ ਬਸ ਇੱਥੇ ਬੈਠੀ ਹਾਂ, ਬਰੱਸ਼ ਕੀਤਾ ਏ, ਮੂੰਹ ਧੋਇਆ ਏ। ਹੁਣ ਮੈਂ ਕੋਸਾ ਪਾਣੀ ਕਰਕੇ ਪੀਊਂਗੀ, ਜਿਹੜਾ ਕਿ ਮੈਂ ਡੇਲੀ ਰੋਜ਼ ਉੱਠਣ ਸਾਰ ਪੀਂਦੀ ਹਾਂ, ਕਿਉਂਕਿ ਚਾਹ ਪਾਣੀ ਤਾਂ ਮੈਂ ਪੀਂਦੀ ਨਹੀਂ ਹੈਗੀ। ਉਹ ਤਾਂ ਮੈਂ ਮਤਲਬ ਲਾ ਲਓ ਵੀ ਇਹ ਨਹੀਂ ਹੈ ਵੀ ਹੁਣੇ ਛੱਡਿਆ ਜਾਂ ਕਦੇ ਵੀ, ਮੈਂ ਬਸ ਛੋਟੀ ਹੁੰਦੀ ਤੋਂ ਮੈਨੂੰ ਆਦਤ ਨਹੀਂ ਹੈਗੀ ਵੀ ਮੈਂ ਸਵੇਰੇ ਉੱਠ ਕੇ ਚਾਹ ਪੀਂਦੀ ਹੈ ਜਾਂ ਦੁਪਹਿਰ ਨੂੰ ਚਾਹ ਪੀਂਦੀ ਹੈ। ਇਹ ਤਾਂ ਬਸ ਐਵੇਂ ਹੈ ਵੀ ਸਿਆਲ 'ਚ ਜਦ ਮੇਰਾ ਕਦੇ ਜੀਅ ਕਰਦਾ ਹੈ ਨਾ, ਫਿਰ ਮੈਂ ਪੀ ਲੈਂਦੀ ਹਾਂ। ਵੀ ਪੀਂਦੀ ਹੁਣ ਵੀ ਹੈ ਗਰਮੀ 'ਚ, ਬਟ ਇੰਨੀ ਕੁ ਪੀਂਦੀ ਹਾਂ, ਪਰ ਥੋੜ੍ਹੀ ਜਿਹੀ, ਉਹ ਵੀ ਜਿਵੇਂ ਦਿਲ ਕਰਦਾ ਦੁਪਹਿਰ ਨੂੰ ਤਾਂ, ਨਹੀਂ ਨਹੀਂ ਜਾਂ ਕੋਈ ਚੀਜ਼ ਨਾਲ ਕੋਈ ਪਕੌੜੇ ਛੋੜੇ ਹੋਣ ਫੇਰ। ਅਤੇ ਹੁਣ ਬਸ ਹੁਣ ਕਰਦੇ ਹਾਂ ਜੀ ਸਵੇਰ ਦੇ ਕੰਮ ਸਟਾਰਟ। ਬਸ ਕਰਨੇ ਤਾਂ ਅੱਜ ਹੁਣ ਇੰਨੇ ਕੰਮ ਹੈ ਨਹੀਂ, ਕਿਉਂਕਿ ਚੌਲ ਧਰਨੇ ਆ ਅਸੀਂ। ਫਿਰ ਸੋਚਿਆ ਵੀ ਚੱਲ ਚੌਲੇ ਬਣਾ ਲੈਂਦੇ ਹਾਂ, ਕੁਛ ਹੈ ਨਹੀਂ ਬਣਾਉਣ ਨੂੰ, ਕਿਉਂਕਿ ਦਿਮਾਗ ਨਾ ਸੁੰਨ ਜਿਹਾ ਹੋ ਜਾਂਦਾ ਫਿਰ ਜਦ ਸੁੰਨ ਜਾ ਕੇ ਉਹ ਬਸ ਸੋਚੀ ਜਾਂਦੇ ਹਾਂ ਵੀ ਕਿਆ ਬਣਾਈਏ ਕਿਆ ਬਣਾਈਏ। ਜਦ ਅਸੀਂ ਇੱਕ ਦਰਾਣੀ ਜਠਾਣੀ ਦੋਨੇ ਇੱਕ ਦੂਜੇ ਨੂੰ ਪੁੱਛੀ ਜਾਂਦੀ ਹੈ ਨਾ ਵੀ ਕੀ ਬਣਾਈਏ, ਉਹ ਮੈਨੂੰ ਪੁੱਛੀ ਜਾਂਦੀ ਹੈ, ਮੈਂ ਉਹਨੂੰ ਪੁੱਛੀ ਜਾਂਦੀ ਹਾਂ ਕੱਲ੍ਹ ਨੂੰ ਕੀ ਬਣਾਉਣਾ, ਸ਼ਾਮ ਨੂੰ ਕੀ ਬਣਾਉਣਾ, ਉਹ ਮੇਰੇ ਮੂੰਹ ਕਿੰਨੀ ਦੇਖੀ ਜਾਂਦੀ, ਮੈਂ ਉਹਦੇ ਮੂੰਹ ਕਿੰਨੀ ਦੇਖੀ ਜਾਂਦੀ ਹਾਂ। ਸਾਨੂੰ ਕੁਛ ਸਮਝ ਨਹੀਂ ਆਉਂਦਾ ਅੱਜ ਕੱਲ੍ਹ ਵੀ ਕਿਆ ਬਣਾਈਏ, ਰੋਜ਼ ਸਾਰਾ ਕੁਝ ਖਾ ਖਾ ਥੱਕ ਗਏ, ਜੀਅ ਨਹੀਂ ਕਰਦਾ ਕੁਛ ਵੀ ਖਾਣ ਨੂੰ। ਤਾਂ ਕਰਕੇ ਹੁਣ ਅਸੀਂ ਸੋਚਿਆ ਵੀ ਅੱਜ ਹੁਣ ਕੁਛ ਨਹੀਂ ਬਣਾਉਂਦੇ, ਆਪਾਂ ਚੌਲ ਹੀ ਬਣਾਉਂਦੇ ਹਾਂ। ਹੋਰ ਕੀ, ਬਸ ਕੜ੍ਹੀ ਚੌਲ ਰਹਿ ਗਏ। ਫਿਰ ਐਂ ਹੁੰਦਾ ਵੀ ਥੋੜ੍ਹਾ ਬਹੁਤਾ ਵੀਡੀਓ 'ਚ ਆਉਂਦਾ, ਫਿਰ ਵੀਡੀਓ 'ਚ ਕੋਈ ਕਮੈਂਟ ਨਾ ਕਰਦੇ ਰੋਜ਼ ਹੀ ਆਹ ਰੋਜ਼ ਹੀ ਆਹ, ਤਾਂ ਕਰਕੇ ਸਾਨੂੰ ਥੋੜ੍ਹਾ ਜਿਹਾ ਉਹਨਾਂ 'ਤੇ ਡਰ ਲੱਗਦਾ। ਤਾਂ ਇਸ ਕਰਕੇ ਫਿਰ ਅਸੀਂ ਥੋੜ੍ਹਾ ਜਿਹਾ ਬਸ ਅੱਜ ਚੌ ਅੱਜ ਚੌਲ ਨਮਕੀਨ ਚੌਲ ਬਣਾਵਾਂਗੇ, ਨੂਨ ਵਾਲੇ ਚੌਲ, ਜਿਹੜੇ ਕਿ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਦਿਖਾਏ ਸੀਗੇ ਵੀ ਸਾਡੇ ਨੂਨ ਵਾਲੇ ਚੌਲ ਬਿਰਿਆਨੀ ਨਾਲੋਂ ਘੱਟ ਨਹੀਂ ਹੈਗੇ। ਬਹੁਤ ਸਵਾਦ ਚੌਲ ਬਣੇ ਤੇ ਉਸ ਦਿਨ, ਅੱਜ ਵੀ ਉਨੇ ਹੀ ਸਵਾਦ ਬਣਾਵਾਂਗੇ। ਯੈਸ, ਯੂਵੀ ਇੱਧਰ ਉੱਠ ਖੜਿਆ, ਯੂਵੀ ਦੇ ਸਾਢੇ ਅੱਠ ਕਲਾਸਾਂ, ਕੱਲ੍ਹ ਨੂੰ ਪੇਰੈਂਟਸ ਮੀਟਿੰਗ, ਕੱਲ੍ਹ ਤੇ ਛੁੱਟੀਆਂ। ਤੇ ਉਹ ਤੇ ਬਾਅਦ ਯੂ
ਦੀ ਗੱਲ ਨਹੀਂ ਹੈਗਾ, ਏਸੀ ਤਾਂ ਬੰਦ ਹੋਊਗਾ ਥੋੜੀ।
ਇਹ ਸਵੇਰ ਦੇ ਕੰਮ ਕਾਰ ਆ ਦੇਖੋ। ਏਸੀ ਕਰਤਾ ਬੰਦ ਅਸੀਂ ਹੁਣ ਕੀਤਾ ਏ। ਤੇ
ਮੈਂ ਵੀ ਉੱਥੇ ਜੀ।
ਹਾਂ, ਯੂਵੀ ਵੀ ਉੱਠ ਕੇ ਹੁਣ ਬਰੱਸ਼ ਕਰਨ ਜਾਊਗਾ। ਯੂਵੀ ਹੁਣ ਆਪ ਬਰੱਸ਼ ਕਰਨ ਲੱਗ ਗਿਆ ਹਨਾ।
ਆ ਖੋਲੀ ਬਾਹਰ ਮਾੜਾ ਜਿਹਾ।
ਅੱਛਾ, ਆ ਯੂਵੀ ਗੇਟ ਖੋਲ ਦੇ।
ਆਪ ਕਿੱਥੇ? ਮੈਨੂੰ ਤਾਂ ਇੱਕ ਸਾਲ, ਜਦ ਮੈਂ ਇੱਕ
ਚਲੋ ਜੀ, ਹੁਣ ਜਸਪਾਲ ਕੱਢ ਰਹੇ ਨੇ ਮੰਜੀ ਮੰਜੀਆਂ ਅੰਦਰ ਤੇ।
ਜਦ ਮੰਮਾ ਮੈਂ ਇੱਕ ਸਾਲ ਦਾ ਤਾਂ ਮੈਨੂੰ ਆਂਦਾ ਤਾਂ ਮੈਨੂੰ ਬਰਸ਼ ਕਰਨਾ।
ਹੈ।
ਹਾਂ।
ਠੀਕ ਹੈ। ਇੱਧਰ ਬੀਬੀ ਦੀ ਮੰਜੀ ਪਈ ਹੈ, ਹੁਣ ਇਹ ਚੱਕਣੀ ਹੈ।
ਅੱਜ ਹਵਾ ਨਹੀਂ ਚੱਲ ਰਹੀ, ਅੱਜ ਹਵਾ ਨਹੀਂ।
ਹੈਂ। ਹੂੰ।
ਚਲੋ ਚੌਲ ਬਣ ਗਏ, ਝਾੜੂ ਪੋਚਾ ਲਾ ਲਿਆ। ਗਰਮੀ ਬਹੁਤ ਜ਼ਿਆਦਾ ਗਰਮੀ ਆ ਅੱਜ, ਪਤਾ ਨਹੀਂ ਮੈਂ ਉਹ ਵੀ ਆ ਰਹੇ ਆ ਵੀ ਬਾਰਾਂ ਵਜੇ ਤੋਂ ਬਾਅਦ ਬਿਲਕੁਲ ਵੀ ਘਰ ਤੋਂ ਬਾਹਰ ਨਾ ਨਿਕਲੋ, ਬਹੁਤ ਜ਼ਿਆਦਾ ਗਰਮੀ ਪੈਣੀ ਹੈ। ਪਤਾ ਨਹੀਂ ਪੈਣੀ ਹੈ ਪਤਾ ਨਹੀਂ, ਕਿਉਂਕਿ ਗਰਮੀ ਤਾਂ ਹੁਣੀ ਤੇ ਸ਼ੁਰੂ ਹੋਈ ਪਈ ਹੈ। ਇੱਧਰ ਬਣ ਗਏ ਚੌਲ, ਆ ਦੇਖੋ ਚੌਲ ਗਏ ਸਾਡੇ ਬਣ। ਆ ਦੇਖੋ ਅੱਜ ਪੂਰਾ ਫੁੱਲ ਭਰਿਆ ਪਿਆ ਏ, ਕਿਉਂਕਿ ਉਦੋਂ ਨਾ ਥੋੜੇ ਘਟ ਗਏ ਸੀਗੇ ਚੌਲ, ਜਿਵੇਂ ਤੁਹਾਨੂੰ ਦੱਸਿਆ ਵੀ ਚੌਲ ਉਸ ਦਿਨ ਨਾ ਘਟ ਗਏ, ਤੇ ਤਾਂ ਕਰਕੇ ਅੱਜ ਦੋ ਅੱਜ ਦੋ ਗਲਾਸ ਵੱਡੇ ਕਰੇ ਆ।
ਅੱਜ ਵਧੀਆ ਵੀ ਨਹੀਂ ਬਣਨੇ।
ਬੀਬੀ ਦੀ ਲਾਣ ਲੱਗੀ ਆ ਹੁਣ ਮੈਂ ਰੋਟੀ।
ਤੋਤਾ।
ਹੁਣ ਯੂਵੀ ਨੂੰ ਪਹਿਲਾਂ ਪਾ ਕੇ ਦਿੰਦੀ ਆ, ਕਿਉਂਕਿ ਇਹਦੀ ਕਲਾਸ ਲੱਗਣ ਆ ਗਈ ਅੱਜ। ਅੱਜ ਇਹਦੀ ਕਲਾਸ ਦਾ ਲਾਸਟ ਡੇ ਹੈ, ਕੱਲ ਨੂੰ ਇਹਦੀ ਪੇਰੈਂਟਸ ਮੀਟਿੰਗ ਆ, ਉਹਦੇ ਬਾਅਦ ਇਹਨੂੰ ਛੁੱਟੀ ਆ।
ਪਰ ਇੱਕ ਗੱਲ ਆ, ਜਿੰਨੇ ਚੌਲ ਜ਼ਿਆਦੇ ਹੁੰਦੇ ਆ ਓਨੇ ਫਿਰ ਘੱਟ ਵਧੀਆ ਬਣਦੇ ਨੇ।
ਹੂੰ ਚੌਲ ਵੀ ਹਰੇਕ ਚੀਜ਼ ਜਿੰਨੀ ਜ਼ਿਆਦਾ ਹੋਊਗੀ ਨਾ ਉਹ ਫਿਰ ਘੱਟ ਵਧੀਆ ਬਣਦੀ ਹੈ, ਪਰ ਕੋਸ਼ਿਸ਼ ਕਰਦੇ ਆ ਵਧੀਆ ਬਣਾਉਣ ਦੀ। ਜਦ ਥੋੜੀ ਜਦ ਕਦੇ ਵੀ ਵਧੀਆ ਬਣਦੀ ਆ, ਉਹ ਜਿਹੜੀ ਘੱਟ ਜਾਂਦੀ ਆ ਥੋੜੀ ਹੁੰਦੀ ਆ।
ਅੱਜ ਫਿਰ ਬਚਣਗੇ, ਅੱਜ ਬਚਣਗੇ।
ਜਦ ਸੋਚਦੇ ਆ ਵੀ ਹੁਣ ਅੱਜ ਜ਼ਿਆਦਾ ਬਣਾਵਾਂਗੇ, ਅੱਜ ਬਚਣਗੇ ਵੀ, ਔਰ ਅੱਜ ਉਹ ਉਦਣ ਵਾਂਗੂ ਮੈਨੂੰ ਲੱਗਦਾ ਵਧੀਆ ਹੋਣਗੇ। ਬਾਕੀ ਯੂਵੀ ਨੂੰ ਪਾ ਕੇ ਦੇ ਦਾਂ। ਊਂ ਤਾਂ ਬਾਹਰ ਚੁੱਲ੍ਹੇ ਤੇ ਵੀ ਬਣਾ ਲੈਂਦੇ, ਹੁਣ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੋ ਰਹੀ ਹੈ, ਹਾਏ ਬਹੁਤ ਔਖੇ ਹੋਏ ਪਏ ਆ।
ਆ ਵੀ ਆ।
ਯੂਵੀ ਨੂੰ ਦੇ ਦਾਂ ਪਹਿਲਾਂ, ਫਿਰ ਉਹ ਖਾ ਕੇ ਆਪਦੀ ਕਲਾਸ ਲਾ ਲੂਗਾ। ਲੋ ਜੀ, ਬੀਬੀ ਦੀ ਰੋਟੀ ਲਈ ਬਣਾ ਤੇ ਸਬਜ਼ੀ ਕੋਈ ਹੈ ਨਹੀਂ ਤੀ ਰਾਤ ਦੀ ਬਚੀ ਵੀ, ਇਸ ਕਰਕੇ ਨਾ ਕਰੇਲਿਆਂ ਦਾ ਮਸਾਲਾ ਪਿਆ। ਕਰੇਲਿਆਂ ਦਾ ਮਸਾਲਾ ਪਿਆ ਪਤਾ ਆਪਾਂ ਨੂੰ, ਮੈਂ ਕਹਿਣਾ ਭੁੱਲ ਗਈ ਪਹਿਲਾਂ।
ਆਹੋ। ਕੋਈ ਨਾ।
ਸਬਜ਼ੀ ਹੈ ਨਹੀਂ ਰਾਤ ਦੀ।
ਮੈਂ ਹੱਥ ਨੂੰ ਬਣਾ।
ਚਲੋ ਹੁਣ ਖਾ ਲਈਏ।
ਨਹੀਂ, ਮੈਂ ਉਹ ਲਿਆਣਾ ਮੈਨੂੰ ਲੱਗੇ ਕਿਤੇ ਮੈਨੂੰ ਲੱਗੇ ਕਿਤੇ ਉਹ ਆ ਦੂਜੀ ਆ।
ਬਣਾਈ ਹੈ
ਉਹ ਮੈਂ ਪਾਣੀ ਦਾ ਭਰਨ ਵਾਸਤੇ ਨਹੀਂ।
ਜੱਗ।
ਹਾਂ।
ਚਲੋ ਹੁਣ ਸਾਰੇ ਖਾਣ ਲੱਗੇ ਰੋਟੀ ਤੇ ਬਸ ਅਸੀਂ ਵੀ ਹੁਣ ਖਾ ਲੈਣੀ। ਸਵੇਰ ਦਾ ਕੰਮ ਪਿਆ ਸਾਡਾ ਨਿਬੜ ਨਿਬੜਿਆ ਤਾਂ ਕਾਹਨੂੰ, ਭਾਂਡੇ।
ਭੁੰਡੇ ਪਏ ਆ, ਫਿਰ ਉਹਦੇ ਬਾਅਦ ਦਸ ਵਜੇ ਚਾਹ।
ਮੈਂ ਸਾਰਾ ਕੰਮ ਨਿਬੇੜ ਕੇ ਫਿਰ ਰੋਟੀ ਖਾਂਦੇ ਆ।
ਹੋਰ ਦਸ ਵਜੇ ਦੀ ਚਾਹ, ਫਿਰ ਨਹਾ ਕੇ ਫਿਰ ਆਪਣਾ ਪੈ ਜਾਣਾ।
ਹੁਣ ਤਾਂ ਦੁਪਹਿਰਾ ਦੁਪਹਿਰਾ ਬਹੁਤ ਗਰਮੀ ਹੁੰਦੀ ਆ।
ਹੋਰ ਬਹੁਤ ਜ਼ਿਆਦਾ
ਜਾਂ ਸ਼ਾਮ ਨੂੰ ਚਾਰ ਸਾਢੇ ਚਾਰ ਵੀ ਬਾਹਰ ਨਿਕਲਦੇ ਆ, ਲੋ ਚੜ ਜਾਂਦੀ ਆ ਪੂਰੀ।
ਐਨੀ ਲੋ ਚੜ੍ਹਦੀ ਆ। ਹੁਣ ਪੋਚਾ ਲਾਉਂਦੇ ਵੀ ਨਾ ਭਿੱਜ ਜਾਂਦੇ ਆ ਪੂਰਾ।
ਭਿੱਜ ਜਾਂਦੇ ਆ।
ਮੈਂ ਤਾਂ ਉਰੇ ਖੜੀ ਖੜੀ ਓ ਭਿੱਜ ਗਈ ਸਵੇਰੇ ਦੋ ਵਾਰੀ ਸਿਰ ਵਿੱਚ
ਤੇ ਬਹੁਤ ਹੁਣ ਤਾਂ ਉਹ ਮੈਂ ਉਹ ਵੀ ਤਾਂ ਆਉਣ ਲੱਗੇ ਖੇਤ ਵੀ ਬਾਹਰ ਨਾ ਨਿਕਲੋ, ਗਰਮੀ ਬਹੁਤ ਪੈ ਰਹੀ ਆ।
ਹਾਂ, ਮੈਸੇਜ ਆਉਣ ਲੱਗ ਗਏ ਵੀ ਬਾਹਰ ਨਾ ਨਿਕਲੋ।
ਮੈਂ ਬਾਹਰ ਨਾ ਨਿਕਲੋ।
ਪਰ ਬਾਹਰੇ ਹੁਣ ਅਗਲਾ
ਮਾੜਾ ਮੋਟਾ ਮੀਂਹ ਪਊਗਾ ਤਾਂ ਥੋੜੀ ਜਿਹੀ ਰਾਹਤ ਆ।
ਹੋਰ ਅਗਲਾ ਰੋਟੀ ਕਿਵੇਂ ਖਾਊ ਜਿਹੜੇ ਬਾਹਰ ਕੰਮ ਕਰਦੇ ਨੇ।
ਹੋਰ ਕੁਛ ਖਾ ਇਹੀ ਜਿਹੀ ਗਰਮੀ 'ਚ ਤਾਂ ਕੁਛ ਖਾਣ ਪੀਣ ਨੂੰ ਜੀ ਵੀ ਨਹੀਂ ਕਰਦਾ।
ਬੀਬੀ ਵੀ ਪਾਣੀ। ਹੋਰ ਤੇ ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ ਬਸ। ਹੁਣ ਹੁਣ ਅਸੀਂ ਰੋਟੀ ਖਾ ਲਈਏ, ਰੋਟੀ ਖਾ ਕੇ ਨਾ ਚੌਲ ਚੌਲ ਖਾ ਲਈਏ, ਫਿਰ ਉਹਦੇ ਬਾਅਦ ਆਪਦਾ ਰਹਿੰਦਾ ਖੁੰਦਾ ਕੰਮ ਨਿਬੇੜ ਲਾਂਗੇ।
ਚੌਲ ਚੌਲ ਰੋਟੀ ਚੌਲ ਰੋਟੀ ਦੀ ਜਗ੍ਹਾ ਵੀ ਲੈ ਸਕਦੇ।
ਫਿਰ ਵੀ ਉਰੇ ਰੋਟੀ ਕਹਿਣ ਦੀ ਆਦਤ ਹੈ।
ਚੌਲ ਬਈ ਚੌਲ,
ਉਹ ਚੌਲ
ਬਈਆਂ ਵਾਲੇ ਚੌਲ।
ਬਸ। ਅੱਜ ਦੀ ਵੀਡੀਓ ਸਾਡੀ ਇੱਥੇ ਤੱਕ ਸੀ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗੀ ਤੇ ਸਾਡੇ ਚੈਨਲ ਨੂੰ ਪਲੀਜ਼ ਲਾਈਕ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਸੋਹਣੇ ਸੋਹਣੇ ਕਰਦੇ ਰਹੋ। ਬਸ ਹੁਣ ਮਿਲਾਂਗੇ ਤੁਹਾਨੂੰ ਅਗਲੇ ਗਰਮੀ ਵਾਲੇ ਬਲੌਗ 'ਚ।